ਨੇ ਸਮਾਰਟ ਸੇਵਾ ਕੀਤੀ ਐ ਸਤਿਗੁਰੂ ਜੀ ਮਿਹਰ ਕਰਨ ਸਾਰੇ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਧਰੱਖਣ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਸੱਚੇ ਪਾਤਸ਼ਾਹ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਅਸੀਂ ਪਹੁੰਚੇ ਸੀ ਭਾਈ ਮੰਦਰ ਸਿੰਘ ਖਾਲਸਾ ਜੀ ਹੁਣਾਂ ਕੋਲ ਅੰਡ ਮੱਲੀਆਂ ਵਾਲਾ ਜਿਲ੍ਹਾ ਮੋਕਾ ਭਾਈ ਸਾਹਿਬ ਜੀ ਪਿਛਲੇ ਲੰਮੇ ਸਮੇਂ ਤੋਂ ਗ੍ਰਾਂਥੀ ਸਿੰਘ ਦੇ ਵਜੋਂ ਸੇਵਾਵਾਂ ਨਿਭਾ ਰਹੇ ਨੇ ਪਿਛਲੇ ਸਮੇਂ ਕਿ ਇਹਨਾਂ ਦੇ ਪਰਿਵਾਰ ਦਾ ਇੱਕ ਜੀ ਮੰਜੇ ਦੇ ਉੱਪਰ ਪਿਆ ਸੀ ਇਸ ਬੇਟੀ ਨੇ ਬੜੇ ਹੀ ਸੇਵਾ ਭਾਵਨਾ ਦੇ ਨਾਲ ਸੇਵਾ ਹੈਗੀ ਉਹ ਬਿਮਾਰੀ ਦੀ ਹਾਲਤ ਵਿੱਚ ਕੀਤੀ ਸੀ ਸਾਰਾ ਪਰਿਵਾਰ ਇਹਨਾਂ ਦਾ ਅਮਰਧਾਰੀ ਹੈ ਬਾਬਾ ਜੀ ਖੁਦ ਜਿੱਥੇ ਗ੍ਰਾਂਥੀ ਸਿੰਘ ਦੀਆਂ ਸੇਵਾਵਾਂ ਨਿਭਾ ਰਹੇ ਨੇ ਉਥੇ ਨਾਲ ਸੰਗਤ ਨੂੰ ਬੱਚਿਆਂ ਨੂੰ ਸੰਥਿਆ ਦੇ ਕੇ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਜੋੜ ਰਹੇ ਨੇ ਜਿਸ ਕਰਕੇ ਅਸੀਂ ਇਹਨਾਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਤੇ ਆਪ ਸਭ ਸੰਗਤ ਦੇ ਸਹਿਯੋਗ ਨਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਬੱਚੀ ਨੂੰ ਅੱਜ ਤੋਹਫੇ ਦੇ ਤੌਰ ਤੇ ਉਹਦਾ ਲੋੜੀ ਦਾ ਸਮਾਨ ਜਿੰਨਾ ਉਹਨੂੰ ਚਾਹੀਦਾ ਹੁੰਦਾ ਹੈ ਕਾਮਕਾਰ ਦੇ ਵਿੱਚ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਜੋ ਉਹਨਾਂ ਨੂੰ ਲੋੜੀ ਦਾ ਸਮਾਨ ਚਾਹੀਦਾ ਹੁੰਦਾ ਹੈ ਅੱਜ ਉਹ ਲੋੜੀ ਦੇ ਸਮਾਨ ਦੀ ਅਸੀਂ ਸੇਵਾ ਅੱਜ ਬੱਚੀ ਨੂੰ ਸਪੁਰਤ ਕਰਨ ਆਏ ਆਂ ਤੇ ਨਾਲ ਹੀ ਅਸੀਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਜਿਹੜਾ ਵਿਅੁੱਧਾ ਜੀਵਨ ਆਗਲਾ ਉਹ ਬਹੁਤ ਹੀ ਸੁਖਮਈ ਹੋਵੇ ਪ੍ਰਮਾਤਮਾ ਹਰ ਇੱਕ ਤਰ੍ਹਾਂ ਦੀ ਕਿਰਪਾ ਇਹਨਾਂ ਦੇ ਉੱਤੇ ਬਣਾਈ ਰੱਖੇ ਆਪ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ